ست سری اکال جی ساریاں نوں، ساڈے ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਪਨੀਰ ਵਾਲੀ ਰੋਟੀ ਪਕਾਣ ਲੱਗੇ ਆਂ ਤੇ ਤੁਹਾਨੂੰ ਵੀ ਦੱਸਦੇ ਆਂ ਕਿ ਤੁਸੀਂ ਵੀ ਪਕਾ ਲਿਆ ਕਰੋ ਇਦਾਂ। ਅਸੀਂ ਗੰਢੇ ਲਏ ਸੀ ਦੋ, ਉਹਨਾਂ ਥੋੜ੍ਹਾ ਜਿਹਾ ਨਾ ਦੇਸੀ ਘਿਓ ਪਾ ਕੇ ਤੁਸੀਂ ਇਸ ਤਰ੍ਹਾਂ ਥੋੜ੍ਹਾ ਜਿਹਾ ਰੋਸਟ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਨਾ ਜੀਰਾ ਪਾ ਲੈਣਾ ਇਸ ਤਰ੍ਹਾਂ। ਜੀਰਾ ਪਾਵਾਂਗੇ ਥੋੜ੍ਹਾ, ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ ਨਾ, ਓਨਾ ਕੁ ਪਾ ਲੈਣਾ ਆਪਣੇ ਸਵਾਦ ਦੇ ਅਨੁਸਾਰ। ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਅਸੀਂ ਪਨੀਰ ਦੇ ਵਿੱਚ ਪਾ ਲਵਾਂਗੇ। ਅਸੀਂ ਆਹ ਥੋੜ੍ਹਾ ਜਿਹਾ ਪਨੀਰ ਜਿਹੜਾ ਨਾ, ਇਹਨੂੰ ਇਦਾਂ ਭੋਰ ਲੈਣਾ, ਥੋੜ੍ਹਾ ਬਰੀਕ ਕਰ ਲੈਣਾ। ਤੁਸੀਂ ਕੁਛ ਵੀ ਪਾ ਸਕਦੇ ਹੋ, ਸਾਡੇ ਕੋਲ ਧਨੀਆ ਨਹੀਂ ਸੀ, ਅਸੀਂ ਥੋੜ੍ਹੀ ਜਿਹੀ ਅੱਜ ਨਾ ਪਾਲਕ ਲੈ ਲਈ ਹੈ, ਬੀਜੀ ਸੀ ਪਾਲਕ, ਧਨੀਆ ਵਗੈਰਾ ਅਜੇ ਹੋਇਆ ਨਹੀਂ, ਬੀਜਿਆ ਹੈ। ਹੁਣ ਸਿਆਲ ਆ ਜਾਣਾ ਨਾ, ਹੁਣ ਫਿਰ ਥੋੜ੍ਹਾ ਇਸ ਤਰ੍ਹਾਂ ਰੋਟੀ ਪਕਾਵਾਂ ਕਰਾਂਗੇ। ਤੇ ਹੁਣ ਅਸੀਂ ਇਹਦੇ 'ਚ ਲੂਣ ਮਿਰਚ ਜੋ ਵੀ ਤੁਸੀਂ ਪਾਣਾ ਚਾਹੁੰਦੇ ਹੋ, ਪਾ ਸਕਦੇ ਹੋ। ਤੇ ਇਹਨੂੰ ਅਸੀਂ ਫਿਰ ਰੋਸਟ ਕਰਕੇ ਤੇ ਹੁਣ ਇਹਦੇ ਵਿੱਚ ਹੀ ਮਿਲਾ ਲਵਾਂਗੇ ਤੇ ਉਸ ਤੋਂ ਬਾਅਦ ਰੋਟੀ ਤਿਆਰ ਕਰਦੇ ਆਂ ਤੇ ਤੁਹਾਨੂੰ ਵੀ ਦੱਸਦੇ ਆਂ। ਥੋੜ੍ਹੀ ਜਿਹੀ ਅਸੀਂ ਲਾਲ ਮਿਰਚ ਵੀ ਇਹਦੇ ਵਿੱਚ ਹੀ ਪਾ ਲਾਂਗੇ, ਇਹਨੂੰ ਮਾੜਾ ਜਿਹਾ ਹੀ ਬਸ ਭੁੰਨਣਾ ਹੈ। ਤੇ ਮਿਰਚ ਮਸਾਲਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਬਸ ਅੱਗ ਨੂੰ ਤੁਸੀਂ ਸਲੋ ਹੀ ਰੱਖਿਓ, ਮਾੜਾ ਜਿਹਾ ਸੇਕ ਲਵਾਵਾਂਗੇ ਮਿਰਚਾਂ ਨੂੰ। ਇਹਦੇ ਨਾਲ ਨਾ ਘੱਟ ਹੋ ਜਾਂਦੀ ਕੌੜ ਵੀ, ਨਾਲੇ ਮਿਰਚ ਨੂੰ ਭੁੰਨ ਲੈਣਾ ਚਾਹੀਦਾ, ਥੋੜ੍ਹਾ ਸਵਾਦ ਲੱਗਦੀ ਜ਼ਿਆਦਾ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨਾਂ ਨੂੰ ਮਿਕਸ ਕਰ ਲਵਾਂਗੇ। ਇਹਦੇ ਵਿੱਚ ਹੀ ਪਾ ਲਵਾਂਗੇ ਪਨੀਰ ਦੇ। ਥੋੜ੍ਹਾ ਨਮਕ ਲਿਆ, ਕਾਲੀ ਮਿਰਚ, ਮਸਾਲਾ, ਗਰਮ ਮਸਾਲਾ, ਇਹਨਾਂ ਨੂੰ ਵਿੱਚ ਹੀ ਅਸੀਂ ਮਿਲਾ ਲਵਾਂਗੇ। ਤੇ ਥੋੜ੍ਹੀ ਜਿਹੀ ਹਲਦੀ ਜਿਹੜੀ ਹੈ ਨਾ, ਹਲਦੀ ਤੁਸੀਂ ਇਹਦੇ ਵਿੱਚ ਤੜਕੇ 'ਚ ਵੀ ਪਾ ਸਕਦੇ ਹੋ, ਤੇ ਪਰ ਚਲੋ ਕੋਈ ਨਹੀਂ, ਅੱਜ ਅਸੀਂ ਥੋੜ੍ਹੀ ਜਿਹੀ ਹਲਦੀ ਉਦਾਂ ਹੀ ਪਾ ਲੈਂਦੇ ਆਂ। ਇਹਨੂੰ ਵੀ ਥੋੜ੍ਹਾ ਜਿਹਾ ਭੁੰਨ ਲੈਣਾ ਚਾਹੀਦਾ ਹਲਦੀ ਨੂੰ ਵੀ। ਤੇ ਹੁਣ ਇਹਨਾਂ ਨੂੰ ਮਿਕਸ ਕਰ ਲੈਂਦੇ ਆਂ, ਗੰਢਿਆਂ ਨੂੰ, ਸਾਰੇ ਆ ਪਾਲਕ ਵਗੈਰਾ ਨੂੰ। ਮੇਥਰੀ ਵੀ ਆਪਾਂ ਪਾ ਸਕਦੇ ਆਂ, ਪਰ ਮੇਥਰੀ ਸਾਡੇ ਕੋਲ ਅਜੇ ਅਵੇਲੇਬਲ ਨਹੀਂ ਹੈ, ਇਸ ਕਰਕੇ ਅਸੀਂ ਸੋਚਿਆ ਅੱਜ ਕਿ ਚਲੋ ਇਹ ਇੱਕ ਨਾ ਪਾਲਕ ਸਰ੍ਹੋਂ ਸਾਗ ਹੁੰਦਾ, ਇਹ ਉਹੀ ਅਸੀਂ ਪਾਇਆ ਹੈ। ਇਹ ਬਹੁਤ ਮੁਲਾਇਮ ਹੁੰਦਾ ਸਾਗ ਹੈ ਛੋਟਾ ਛੋਟਾ, ਤੇ ਉਹਨੂੰ ਹੀ ਅਸੀਂ ਕੱਟ ਲਿਆ। ਹੁਣ ਇਹਨੂੰ ਮਿਕਸ ਕਰ ਲੈਂਦੇ ਆਂ ਤੇ ਫਿਰ ਰੋਟੀ ਬਣਾਉਂਦੇ ਆਂ।
ਇਸ ਤਰ੍ਹਾਂ ਆਪਾਂ ਨਾ ਸਿੰਪਲ ਰੋਟੀ ਵੇਲ ਲੈਣੀ ਹੈ, ਨਾ ਬਹੁਤੀ ਛੋਟੀ ਹੋਵੇ, ਨਾ ਬਹੁਤੀ ਵੱਡੀ। ਤੇ ਉਸ ਤੋਂ ਬਾਅਦ ਅਸੀਂ ਆਹ ਪਨੀਰ ਜਿਹੜਾ ਨਾ, ਗੰਢਾ ਪਨੀਰ ਜੋ ਵੀ ਸਾਡੀ ਫਿਲਿੰਗ ਹੈ, ਇਹਦੇ ਵਿੱਚ ਇੱਦਾਂ ਭਰ ਲੈਣਾ। ਇਹ ਬਹੁਤ ਟੇਸਟੀ ਬਣਦੀ ਹੈ। ਪਨੀਰ ਤੁਸੀਂ ਘਰ ਹੀ ਬਣਾਇਆ ਕਰੋ, ਪਨੀਰ ਜਿਹੜਾ ਘਰ ਬਣਾਇਆ ਹੁੰਦਾ ਨਾ, ਉਹ ਜ਼ਿਆਦਾ ਵਧੀਆ ਬਣਦੀ ਹੈ ਰੋਟੀ, ਟੇਸਟ ਜ਼ਿਆਦਾ ਹੁੰਦਾ ਉਹਦਾ। ਜਿੱਦਾਂ ਮਲਾਈ ਵਾਲਾ ਦੁੱਧ ਹੁੰਦਾ ਨਾ, ਉਹਦਾ ਹੀ ਕੱਢੋ। ਥੋੜ੍ਹਾ ਜਿਹਾ ਪਨੀਰ ਹੋਵੇ ਨਾ, ਛੇ ਸੱਤ ਫੁਲਕੇ ਪੱਕ ਜਾਂਦੇ ਨੇ। ਗੰਢੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਥੋੜ੍ਹੇ ਵੀ ਪਾ ਸਕਦੇ ਹੋ, ਜਿੱਦਾਂ ਵੀ ਤੁਹਾਡੀ। ਇਹਦੇ ਵਿੱਚ ਕੁਛ ਹੋਰ ਵੀ ਮਿਲਾ ਸਕਦੇ ਹੋ, ਥੋੜ੍ਹੀ ਜਿਹੀ ਮੂਲੀ ਵੀ ਮਿਲਾ ਸਕਦੇ ਹੋ ਜੇ ਤੁਸੀਂ ਮਿਲਾਉਣਾ ਚਾਹੁੰਦੇ ਹੋ ਨਾ, ਉਹ ਵੀ ਬਹੁਤ ਸੋਹਣੀ ਲੱਗਦੀ ਹੈ ਜੇ ਵਿੱਚ ਮਿਲਾਓ। ਬਾਕੀ ਤੁਹਾਨੂੰ ਮੈਂ ਇਸ ਕਰਕੇ ਦੱਸਿਆ ਕਿ ਆਪਾਂ ਇਹਦੇ ਵਿੱਚ ਮੂਲੀ ਵੀ ਮਿਲਾ ਸਕਦੇ ਹਾਂ, ਕਿਉਂਕਿ ਫਿਰ ਵੱਖਰੀ ਵੱਖਰੀ ਵੀਡੀਓ ਨਹੀਂ ਬਣਦੀ ਹੈਗੀ। ਚਲੋ, ਅੱਜ ਪਾਪਾ ਨੂੰ ਮੈਂ ਕਿਹਾ ਸਬਜ਼ੀ ਨਹੀਂ ਹੈਗੀ ਤੇ ਆਪਾਂ ਪਨੀਰ ਵਾਲੀ ਰੋਟੀ ਬਣਾ ਲਈਏ, ਕਾਫੀ ਦੇਰ ਹੋਈ, ਕਹਿੰਦੇ ਬਣਾ ਲਓ, ਚਲੋ ਕੋਈ ਨਹੀਂ, ਖਾ ਲੈਂਦੇ ਹਾਂ ਇੱਕ ਇੱਕ। ਤੇ ਇਸ ਤਰ੍ਹਾਂ ਆਪਾਂ ਨਾ ਹੁਣ ਰੋਟੀ ਨੂੰ ਵੇਲ ਲਵਾਂਗੇ। ਇਹ ਜਿਹੜੀਆਂ ਰੋਟੀਆਂ ਇੱਦਾਂ ਅਸੀਂ ਫਿਲਿੰਗ ਵਾਲੀਆਂ ਬਣਾਉਂਦੇ ਹਾਂ ਨਾ, ਇਹਨਾਂ ਥੋੜ੍ਹਾ ਜਿਹਾ ਹੱਥ ਨਾਲ ਸਗੋਂ ਕਰ ਲਓ ਨਾ, ਇਹ ਫਿਰ ਵੇਲਣ ਲੱਗਿਆਂ ਨਾ ਖਰਾਬ ਨਹੀਂ ਹੁੰਦੀ ਰੋਟੀ। ਆ ਦੇਖੋ, ਇਹ ਫਿਰ ਐ ਬਿਲਕੁਲ ਇਹ ਤਹਿ ਜਿਹੜੀ ਚੰਬੜ ਜਾਂਦੀਆਂ ਨੇ ਆਪਸ ਵਿੱਚ। ਤੇ ਉਸ ਤੋਂ ਬਾਅਦ ਆ ਦੇਖੋ, ਅਸੀਂ ਇਹਨੂੰ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਵੇਲ ਲਵਾਂਗੇ। ਪੇੜਾ ਨਾ ਬਹੁਤਾ ਵੱਡਾ ਹੋਵੇ, ਨਾ ਛੋਟਾ ਹੋਵੇ। ਤੇ ਜਦੋਂ ਤੁਸੀਂ ਆਟਾ ਗੁੰਨਦੇ ਹੋ ਨਾ, ਕਈ ਵਾਰੀ ਆਟੇ 'ਚ ਵੀ ਥੋੜ੍ਹਾ ਜਿਹਾ ਨਮਕ ਪਾ ਲਿਆ ਕਰੋ, ਨਾਲੇ ਬੇਕਿੰਗ ਆਪਣਾ ਸੋਡਾ ਜਿਹੜਾ ਹੁੰਦਾ ਨਾ, ਇੱਕ ਤੇ ਬੇਕਿੰਗ ਪਾਊਡਰ ਹੁੰਦਾ, ਇੱਕ ਬੇਕਿੰਗ ਸੋਡਾ ਹੁੰਦਾ, ਉਹ ਤੁਸੀਂ ਥੋੜ੍ਹਾ ਜਿਹਾ ਪਾਇਆ ਕਰੋ ਚੁਟਕੀ ਕੁ ਆਟੇ ਦੇ ਵਿੱਚ, ਉਹਦੇ ਨਾਲ ਰੋਟੀ ਬਹੁਤ ਸੋਹਣੀ ਪੱਕਦੀ ਹੈ। ਜਦੋਂ ਮਰਜ਼ੀ ਵੀ ਰੋਟੀ ਖਾ ਲਓ, ਤੁਹਾਨੂੰ ਚਿੱਥਣ ਵਿੱਚ ਵੀ ਕੋਈ ਨਹੀਂ ਹੁੰਦੀ, ਕਿਉਂਕਿ ਕਈ ਬਜ਼ੁਰਗ ਹੁੰਦੇ ਨੇ, ਉਹਨਾਂ ਕੋਲ ਰੋਟੀ ਨਹੀਂ ਚਿੱਥੀ ਜਾਂਦੀ। ਸਾਡੇ ਪਾਪਾ ਨੇ ਨਾ, ਉਹਨਾਂ ਕੋਲ ਵੀ ਨਹੀਂ ਚਿੱਥੀ ਜਾਂਦੀ। ਇਸ ਕਰਕੇ ਅਸੀਂ ਹੁਣ ਥੋੜ੍ਹਾ ਜਿਹਾ ਸੋਡਾ ਪਾਉਂਦੇ ਹਾਂ ਵਿੱਚ। ਤੇ ਪੈਨ ਸਾਡਾ ਗਰਮ ਹੈ, ਹੁਣ ਮੈਂ ਰੋਟੀ ਪਾ ਦਿਆਂਗੀ ਇਹਦੇ ਉੱਤੇ। ਤੇ ਜੇ ਤੁਸੀਂ ਚੌਰਸ ਰੋਟੀ ਪਕਾਣੀ ਹੈ ਨਾ, ਇਸ ਤਰ੍ਹਾਂ ਤੁਸੀਂ ਪਕਾ ਲੈਣੀ ਆ। ਦੇਖੋ, ਥੋੜ੍ਹਾ ਜਿਹਾ ਇਹਨੂੰ ਚੌੜਾ ਕਰ ਲੈਣਾ ਇਸ ਰੁੱਖ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਕਰਕੇ ਪਕਾ ਲਵਾਂਗੇ। ਜਿਸ ਤਰ੍ਹਾਂ ਚੌਰਸ ਵੀ ਪਸੰਦ ਕਰਦੇ ਨੇ ਨਾ ਕਈ, ਤੁਸੀਂ ਚੌਰਸ ਵੀ ਪਰੌਂਠਾ ਪਕਾ ਸਕਦੇ ਹੋ, ਠੀਕ ਹੈ। ਤੇ ਅੱਗ ਹੁਣ ਅਸੀਂ ਥੋੜ੍ਹੀ ਜਿਹੀ ਘੱਟ ਕਰ ਦਿੰਦੇ ਹਾਂ। ਇਹਦੇ ਵਿੱਚ ਅੱਗ ਥੋੜ੍ਹੀ ਹਿਸਾਬ ਦੀ ਰੱਖਣੀ ਚਾਹੀਦੀ ਹੈ, ਪਰੌਂਠਾ ਥੋੜ੍ਹਾ ਰੜ ਜਾਏ ਨਾ, ਵਧੀਆ ਲੱਗਦਾ। ਇਹ ਨਹੀਂ ਕਿ ਤੇਜ਼ ਤੇਜ਼ ਅੱਗ ਤੇ ਪਕਾਉਣਾ ਹੁੰਦਾ। ਹੁਣ ਇਸ ਨੂੰ ਇਸ ਤਰ੍ਹਾਂ ਕਰ ਲਵਾਂਗੇ।
ਲਓ ਜੀ, ਆਹ ਦੇਖ ਲਓ, ਚੌਰਸ ਪਰੌਂਠਾ ਵੀ ਅਸੀਂ ਪਕਾ ਲਿਆ ਤੇ ਹੁਣ ਅਸੀਂ ਇਹਦੀ ਦੂਜੀ ਸਾਈਡ ਤੇ ਵੀ ਘਿਓ ਲਗਾ ਦਿੰਦੇ ਹਾਂ। ਲਓ ਜੀ, ਇਹ ਰੋਟੀਆਂ ਸੜਨੀ ਨਹੀਂ ਚਾਹੀਦੀ। ਕਈਆਂ ਦੀ ਰੋਟੀ ਜ਼ਿਆਦਾ ਸੜ ਜਾਂਦੀ ਹੈ, ਰੋਟੀ ਸੜਨੀ ਨਹੀਂ ਚਾਹੀਦੀ ਹੈ। ਤੇ ਵਧੀਆ ਤਰੀਕੇ ਨਾਲ ਪੱਕਦੀ ਹੈ, ਬਹੁਤਾ ਕਾਹਲੀ ਨਹੀਂ ਕਰੀਦੀ। ਜਦੋਂ ਇੱਕ ਵਾਰੀ ਤਵਾ ਤਪ ਜਾਂਦਾ ਨਾ, ਫਿਰ ਰੋਟੀਆਂ ਬਹੁਤ ਜਲਦੀ ਲੱਥ ਜਾਂਦੀਆਂ ਨੇ। ਤੇ ਸਾਨੂੰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਹੁਣ ਮੈਂ ਪਾਪਾ ਨੂੰ ਰੋਟੀ ਦੇ ਕੇ ਆਉਣ ਲੱਗੀ ਹਾਂ ਤੇ ਦੂਜੀ ਰੋਟੀ ਵੀ ਆਪਾਂ ਉੱਪਰ ਪਾ ਦਿੰਦੇ ਹਾਂ ਤੇ ਇਹਨੂੰ ਇੱਧਰ ਰੱਖ ਲੈਂਦੇ ਹਾਂ। ਆਹ ਲਓ ਸਾਡਾ ਪਰੌਂਠਾ। ਤੇ ਸਾਨੂੰ ਦੱਸਿਓ ਤੇ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਿਆ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।